ਨੁਕਸਾਨ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਿਹਾ ਜੀ। ਜਿਵੇਂ ਹੁਣ ਆਪਣੀ ਲੇਬਰ ਰੱਖੀ ਹੋਈ ਹੈ ਤੇ ਤਕਰੀਬਨ ਆਪਾਂ 3 ਕਿੱਲਿਆਂ ਦੇ ਵਿੱਚੋਂ 30-35 ਕਿਲੋ ਮਸਾਂ ਆਪਾਂ ਜਿਹੜਾ ਕੱਦੂ ਤੋੜਿਆ ਹੈਗਾ, ਤੇ ਉਹ ਸਿਰਫ ਲੇਬਰ ਦਾ ਪੂਰਾ ਹੋਊ, ਜਿਹੜਾ ਆਪਣਾ ਖਰਚਾ ਕਰੀ ਬੈਠੇ ਆਪਾਂ ਉਹ ਤਾਂ ਬੇਆਸ ਹੈ ਜੀ।
ਬਾਰਿਸ਼ ਦਾ ਤਾਂ ਇਹੀ ਨੁਕਸਾਨ ਹੈਗਾ, ਜਾਣੀ ਕਿ ਕਿਹੜਾ ਫਲ ਨੇ ਗਰੋਥ ਕਰਨੀ ਹੈ, ਫਲ ਨਹੀਂ ਗਰੋਥ ਕਰ ਰਿਹਾ, ਬੇਲਾਂ ਗਰੋਥ ਕਰ ਰਹੀਆਂ ਨੇ। ਇਕੱਲਾ ਇਕੱਲਾ ਬੇਲਾਂ ਬੇਲਾਂ ਜ਼ੋਰ ਲਾ ਰਹੀਆਂ ਨੇਗੀਆਂ, ਕਿਹੜਾ ਫਲ ਹੈਗਾ ਉਹ ਨਹੀਂ ਕੁਛ ਕਰ ਰਿਹਾ ਹੈਗਾ, ਉਹਦਾ ਢਿੱਲਾ ਪਿਆ ਖੜਾ ਹੈਗਾ। ਜਾਣੀ ਕਿ ਇੱਕ ਤਾਂ ਨਹੀਂ ਕਹਿੰਦੇ ਪੰਜਾਬੀ ਚ ਆਪਾਂ ਖੂੰਜੇ ਲਾਤੇ, ਖੂੰਜੇ ਲਾਤੇ ਕਿਰਾਂ ਤਾਂ ਅੱਗੇ ਦੇਖਾਂਗੇ ਵੀ ਆਪਾਂ ਨੂੰ ਖੂੰਜੇ ਚੋਂ ਬਾਂਹ ਫੜ ਕੇ ਖਿੱਚਦਾ ਜਾਂ ਦੁਬਾਰੇ ਫੇਰ ਖੂੰਜੇ ਲਾਊਗਾ, ਇਹ ਤਾਂ ਅੱਗੇ ਵਾਲੀਆਂ ਗੱਲਾਂ ਨੇ।
ਨੁਕਸਾਨ ਆਪਣਾ ਬਹੁਤ ਵੱਡੇ ਪੱਧਰ ਤੇ ਕਹਿ ਸਕਦੇ ਹਾਂ ਵੀ ਆਪਾਂ ਹੋ ਰਿਹਾ ਹੈਗਾ, ਤੇ ਬਾਰਿਸ਼ ਕਰਕੇ ਹੀ ਸਾਰਾ ਨੁਕਸਾਨ ਹੋ ਰਿਹਾ ਹੈਗਾ। ਤੇ ਜਦੋਂ ਲਗਾਤਾਰ ਬਾਰਿਸ਼ਾਂ ਪਈ ਜਾਂਦੀਆਂ ਨੇ ਜੀ, ਤਾਂ ਹਵਾ ਦੇ ਵਿੱਚ ਜਿਹੜਾ ਨਮੀ ਦੀ ਮਾਤਰਾ ਜ਼ਿਆਦਾ ਵੱਧ ਜਾਂਦੀ ਹੈ। ਕੁਛ ਜਦੋਂ ਬੱਦਲਬਾਈ ਹੋ ਜਾਂਦੀ ਹੈ ਅਸਮਾਨ ਦੇ ਵਿੱਚ, ਤਾਂ ਜੀਰੀਆਂ 'ਚ ਜਿਹੜਾ ਪਾਣੀ ਖੜਾ ਹੁੰਦਾ ਉਹ ਅਵੈਪੋਰੇਟ ਹੋਣ ਲੱਗ ਜਾਂਦਾ, ਹਵਾ ਦੇ ਵਿੱਚ ਮਿਲਣ ਲੱਗ ਜਾਂਦਾ, ਉਹਦੇ ਕਾਰਨ ਵੀ ਜਿਹੜੀ ਨਮੀ ਬਣਦੀ ਹੈ। ਜੇ ਆਸਮਾਨ ਸਾਫ਼ ਹੋਵੇ, ਖੁਸ਼ਕ ਹਵਾ ਚੱਲੇ, ਤਾਂ ਜਿਹੜੀਆਂ ਬੇਲਾਂ ਗਰੋਥ ਕਰਨੋਂ ਰੋਕਣ ਤੇ ਫਲ ਤੇ ਜ਼ੋਰ ਲਾਉਣ। ਹੁਣ ਇਹ ਨਮੀ ਕਾਰਨ ਜਿਹੜਾ ਬੇਲਾਂ ਵਧੀ ਵਧੀ ਜਾਂਦੀਆਂ ਨੇਗੀਆਂ, ਪਲਾਟਾਂ 'ਚ ਬਾਗੀਆਂ ਪਈਆਂ ਤੇ ਬਾਗੀਆਂ ਜਾਂ ਗਰੋਥ ਬਹੁਤ ਜ਼ਿਆਦਾ ਕਰ ਰਹੀਆਂ ਨੇਗੀਆਂ, ਤੇ ਫਲ ਤੇ ਘੱਟ ਜ਼ੋਰ ਲਾ ਰਹੀਆਂ ਨੇ, ਤੇ ਫਲ ਦੀ ਸੈਟਿੰਗ ਵੀ ਨਹੀਂ ਬੈਠ ਰਹੀ, ਤੇ ਪੋਲੀਨੇਸ਼ਨ ਨਹੀਂ ਪ੍ਰੋਪਰ ਹੋ ਰਿਹਾ। ਤੇ ਸਵੇਰੇ 5 ਤੋਂ 9 ਵਜੇ ਤੱਕ ਦਾ ਤਕਰੀਬਨ ਟਾਈਮ ਹੁੰਦਾ ਪੋਲੀਨੇਸ਼ਨ ਦਾ, ਜਦੋਂ ਮੱਖੀ ਜਾਂ ਕੀਟ ਪਤੰਗਾ ਮੇਲ ਫੁੱਲ ਤੋਂ ਉੱਠ ਕੇ ਫੀਮੇਲ ਫੁੱਲ ਤੇ ਬਹਿੰਦਾ ਤਾਂ ਪੋਲੀਨੇਸ਼ਨ ਹੁੰਦਾ, ਤਾਂ ਜਾ ਕੇ ਫਲ ਬਣਦਾ।
ਨੁਕਸਾਨ ਕਿੰਨਾ ਕੁ ਹੋ ਰਿਹਾ, ਜਿਵੇਂ ਲੇਬਰ ਵੀ ਤੁਹਾਡੀ ਹੈਗੀ ਹੈ?
ਨੁਕਸਾਨ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਿਹਾ ਜੀ। ਜਿਵੇਂ ਹੁਣ ਆਪਣੀ ਲੇਬਰ ਰੱਖੀ ਹੋਈ ਹੈ ਤੇ ਤਕਰੀਬਨ ਆਪਾਂ 3 ਕਿੱਲਿਆਂ ਦੇ ਵਿੱਚੋਂ 30-35 ਕਿਲੋ ਮਸਾਂ ਆਪਾਂ ਜਿਹੜਾ ਕੱਦੂ ਤੋੜਿਆ ਹੈਗਾ, ਤੇ ਉਹ ਸਿਰਫ ਲੇਬਰ ਦਾ ਪੂਰਾ ਹੋਊ, ਜਿਹੜਾ ਆਪਣਾ ਖਰਚਾ ਕਰੀ ਬੈਠੇ ਆਪਾਂ ਉਹ ਤਾਂ ਬੇਆਸ ਹੈ ਜੀ।
ਖੇਤੀ ਅਸੀਂ ਲਾ ਦਿੰਦੇ ਹੈਗੇ ਜੀ ਐਂਡ ਤੱਕ, ਜਾਣੀ ਕਿ 15 ਤੋਂ 16 ਕਿੱਲੇ। ਤੇ ਹੁਣ ਕਿਹੜੀ ਹੁਣ ਇਸ ਟਾਈਮ ਹੈਗੀ ਆਪਣੇ ਕੋਲ 5.5 ਏਕੜ ਕੱਦੂ ਲਾਇਆ ਹੋਇਆ ਹੈਗਾ।
ਠੀਕ ਹੈ।
ਮੌਕੇ ਦਾ। ਬਾਰਿਸ਼ ਦਾ ਤਾਂ ਇਹੀ ਨੁਕਸਾਨ ਹੈਗਾ, ਜਾਣੀ ਕਿ ਕਿਹੜਾ ਫਲ ਨੇ ਗਰੋਥ ਕਰਨੀ ਹੈ, ਫਲ ਨਹੀਂ ਗਰੋਥ ਕਰ ਰਿਹਾ, ਬੇਲਾਂ ਗਰੋਥ ਕਰ ਰਹੀਆਂ ਨੇ। ਇਕੱਲਾ ਇਕੱਲਾ ਬੇਲਾਂ ਬੇਲਾਂ ਜ਼ੋਰ ਲਾ ਰਹੀਆਂ ਨੇਗੀਆਂ, ਕਿਹੜਾ ਫਲ ਹੈਗਾ ਉਹ ਨਹੀਂ ਕੁਛ ਕਰ ਰਿਹਾ ਹੈਗਾ, ਉਹਦਾ ਢਿੱਲਾ ਪਿਆ ਖੜਾ ਹੈਗਾ। ਝਾੜ ਤਾਂ ਜੀ 10 ਕਿਲੋ ਦੀ ਰਹਿ ਗਿਆ ਹੁਣ ਕਿੱਲੇ ਦਾ, ਮੰਨ ਲਓ 10 ਕੁ ਕਿਲੋ ਲਿਕੜਦਾ ਹੈਗਾ। ਇਹਨੇ ਲਿਕੜਨਾ ਚਾਹੀਦਾ ਘੱਟੋ ਘੱਟ ਇਹ 5 ਕੁਇੰਟਲ। 5 ਕੁਇੰਟਲਾਂ ਤੋਂ ਹੁਣ ਤੁਸੀਂ ਲਾ ਲਓ ਵੀ 10-20 ਕਿਲੋ ਰਹਿ ਗਿਆ। ਗਾਹਾਂ ਉਹ ਚੀਜ਼ਾਂ ਇਹ ਵਿਕਦੇ ਵੀ ਨਹੀਂ ਹੈਗੇ ਉਹ ਰੇਟ ਨੂੰ, ਜਿਹੜੇ ਰੇਟ ਨੂੰ ਆਪਾਂ ਭਾਲਦੇ ਹਾਂ। ਤੇ ਉਰਲੀਆਂ ਪਰਲੀਆਂ ਮੰਡੀਆਂ 'ਚ ਬਹੁਤ ਜ਼ਿਆਦਾ, ਮੇਰੇ ਰਾਜਸਥਾਨ 'ਤੇ ਬਹੁਤ ਕੁਛ ਆ ਰਿਹਾ ਰਾਜਸਥਾਨ ਦਾ ਬਹੁਤ। ਨਾ ਤਾਂ ਪੰਜਾਬ ਦੀ ਬੈਣ ਹੀ ਕਾਮਯਾਬ ਰਹੀ ਆ, ਨਾ ਚੂਚੂ ਕਾਮਯਾਬ ਰਿਹਾ, ਨਾ ਗੋਲਾ ਕਾਮਯਾਬ ਰਿਹਾ। ਪੰਜਾਬ 'ਚ ਤਾਂ ਹੋਈ ਨਹੀਂ ਕੁਛ ਰਿਹਾ ਚੀਜ਼ਾਂ ਅੱਜ ਦੇ ਜ਼ਮਾਨੇ 'ਚ, ਜਿਹੜਾ ਹੁਣ ਟਾਈਮ ਹੈਗਾ। ਕਿਉਂ ਇਹ ਨਮੀ ਉੱਠਦੀ ਹੈ ਜੀਰੀਆਂ ਦੇ ਵਿੱਚੋਂ ਵੀ ਉੱਠਦੀ ਹੈ, ਨਮੀ ਲੈਂਦੀ ਹੈ ਹਵਾ, ਨਮੀ ਕਰਕੇ ਕੁਛ ਵੀ ਨਹੀਂ ਲੱਗ ਰਿਹਾ ਆਪਣੇ, ਸੁੰਡ ਜ਼ਿਆਦਾ ਪੈ ਰਿਹਾ। ਜੇ ਹੁਣ ਆਪਾਂ ਰਾਜਸਥਾਨ ਦੇ ਗੋਲੇ ਦੀ ਗੱਲ ਕਰ ਦਈਏ, ਗੋਲਾ ਬੈਂਗਣ ਆ ਰਿਹਾ ਹੈਗਾ ਜਾਂ ਚੂਚੂ ਦੀ, ਆਪਣੇ ਨਾਲ ਉਹਦੇ ਪੰਜ ਵੀ ਨਹੀਂ ਇੰਨਾ ਚਮਕਦਾਰ ਆਉਂਦਾ ਹੈਗਾ ਉਹ, ਆਪਣੇ ਨੂੰ ਕਿਹੜਾ ਖਰੀਦੂਗਾ?
ਤੇ ਉਧਰ ਖੁਸ਼ਕ ਹੋਣ ਕਰਕੇ ਅੱਲਾਂ ਵੀ ਬਹੁਤ ਸੋਹਣੀਆਂ ਆ ਰਹੀਆਂ ਨੇ, ਲੌਕੀ ਆ ਕਿਹੜੀ ਲੌਕੀ ਕਹਿੰਦੇ ਨੇ ਜਿਹੜੀ ਨੂੰ ਆਪਾਂ, ਤੇ ਉਹ ਵੀ ਬਹੁਤ ਸੋਹਣੀ ਆ ਰਹੀ ਆ ਆਪਣੇ ਉੱਪਰ ਦੀ।
ਵੱਡਾ ਕਾਰਨ ਕੀ ਬਰਸਾਤ ਦਾ ਹੀ ਕਾਰਨ?
ਬਰਸਾਤ ਦਾ ਜੀ, ਬਰਸਾਤ ਦਾ। ਆਪਣੇ ਬਰਸਾਤ ਕਰਕੇ ਹੋ ਨਹੀਂ ਰਹੀ, ਉਧਰ ਮਤਲਬ ਕਿ ਬਰਸਾਤ ਖੁਸ਼ਕੀ ਹੈ ਕਿ ਹੋ ਰਿਹਾ ਹੈਗਾ। ਆਪਣੇ ਤਾਂ ਬੁਰਾ ਹਾਲ ਕਰਤਾ ਜੀ। ਆਪਾਂ ਇਹ ਗੱਲ ਕਹਿ ਸਕਦੇ ਹਾਂਗੇ ਵੀ ਜਾਣੀ ਕਿ ਇੱਕ ਤਾਂ ਨਹੀਂ ਕਹਿੰਦੇ ਪੰਜਾਬੀ ਚ ਆਪਾਂ ਖੂੰਜੇ ਲਾਤੇ, ਖੂੰਜੇ ਲਾਤੇ ਕਿਰਾਂ ਤਾਂ ਅੱਗੇ ਦੇਖਾਂਗੇ ਵੀ ਆਪਾਂ ਨੂੰ ਖੂੰਜੇ ਚੋਂ ਬਾਂਹ ਫੜ ਕੇ ਖਿੱਚਦਾ ਜਾਂ ਦੁਬਾਰੇ ਫੇਰ ਖੂੰਜੇ ਲਾਊਗਾ। ਇਹ ਤਾਂ ਅੱਗੇ ਵਾਲੀਆਂ ਗੱਲਾਂ ਰਹਿ ਗਈਆਂ। ਜ਼ਿਮੀਦਾਰ ਹੁੰਦੇ ਨੇ ਥੋੜੇ, ਜ਼ਿਮੀਦਾਰ ਤਾਂ ਐਂ ਲਾ ਲਓ ਵੀ 10% ਨੇਗੇ ਸਬਜ਼ੀ ਲਾਉਣ ਵਾਲੇ, ਮੰਨ ਲਓ 90% ਨੇ ਖਰੀਦਣੀ ਆ, 90% ਦਾ ਬੋਝ ਤਾਂ ਦਿਖਣ ਲੱਗ ਜਾਂਦਾ ਹੈਗਾ। ਜਿਹੜਾ 10% ਜ਼ਿਮੀਦਾਰ ਕਰਕੇ ਲੈ ਜਾਂਦਾ ਉਹਦਾ ਬੋਝ ਨਹੀਂ ਦਿਖਦਾ ਵੀ ਹੁਣ ਉਹ ਮਰੀ ਜਾਂਦਾ ਹੈਗਾ। ਉਧਰ ਕਿਹੜੇ 90% ਨੇ ਖਰੀਦਣੀ ਉਹ ਤਾਂ ਮਾੜਾ ਮਾੜਾ ਬੋਝ ਆਊਗਾ, ਇਹ ਕਿਹੜਾ 10% ਤੇ ਬੋਝ ਪੈ ਗਿਆ। ਇੱਧਰ ਜ਼ਰੂਰ ਦੇਖ ਲੈਂਦੇ ਨੇ ਵੀ ਹਾਂ ਬੜਾ ਬੋਝ ਪੈ ਗਿਆ ਰਸੋਈ ਤੇ ਬਈ, ਆਹ ਟਮਾਟਰ 60 ਰੁਪਏ ਕਿਲੋ ਹੋ ਗਏ, 70 ਰੁਪਏ ਕਿਲੋ ਹੋ ਗਏ ਜੀ। ਇੱਧਰ ਤਾਂ ਦਿਖ ਰਿਹਾ, ਉੱਧਰ ਨਹੀਂ ਦਿਖ ਰਿਹਾ ਵੀ ਇਹ 10% ਤੇ ਬੋਝ ਪੈ ਰਿਹਾ, 90% ਵਾਲਾ ਜ਼ਰੂਰ ਦਿੰਦਾ। ਨਹੀਂ, ਉਹਦੇ ਵਿੱਚ ਇਹ ਹੁੰਦਾ ਜੀ, ਹੁਣ ਜਿਵੇਂ ਟਮਾਟਰ ਦਾ ਉਹ ਪਹਾੜੀ ਵਾਲਾ ਆ ਰਿਹਾ, ਜੇ ਆਪਾਂ ਅੱਜ ਟਮਾਟਰ ਨੂੰ ਮਹਿੰਗਾ ਕਹਿ ਲਈਏ, ਉਹ ਕਾਹਦਾ ਮਹਿੰਗਾ ਹੈਗਾ? ਕੱਦੂ ਜ਼ਿਆਦਾ ਮਹਿੰਗਾ ਨਹੀਂ। ਹੁਣ ਜੇ ਕੱਦੂ ਕਿੰਨੇ ਕੁ ਵੇਚਦੇ ਹੋਣਗੇ, ਮੈਨੂੰ ਲੱਗਦਾ 50 ਕੁ ਰੁਪਏ ਕਿਲੋ ਵੇਚਦੇ ਹੋਣਗੇ ਲਾਸਟ 50 ਰੁਪਏ ਕਿਲੋ ਕੋਈ ਮਹਿੰਗਾ ਨਹੀਂ ਹੈਗਾ ਜੇ ਸੋਚਿਆ ਜਾਵੇ, ਕਿਉਂ ਮਗਰੋਂ ਸੌੜਾ। ਜੇ ਉਹਨਾਂ ਨੂੰ ਕਹੀਏ ਫੜੀ ਵਾਲੇ ਵੀ, ਫੜੀਆਂ ਦਾ ਵੀ ਸਮਾਨ ਬਹੁਤ ਗਲਦਾ, ਐਵੇਂ ਉਹਨਾਂ ਨੂੰ ਆਪਾਂ ਕਹੀਏ ਉਹ ਐਂ ਕਮਾ ਲੈਂਦੇ ਨੇ, ਐਂ ਕਮਾ ਲੈਂਦੇ ਨੇ, ਕਮਾਉਣੇ ਬਹੁਤ ਔਖੇ ਨੇ ਕਿ ਫੜੀ ਤੇ ਬੈਠ ਕੇ ਦੇਖੇ ਅਗਲਾ। ਕਈ ਵਾਰੀ ਸਾਨੂੰ ਵੀ ਕਹਿ ਦਿੰਦੇ ਨੇ ਤੁਸੀਂ ਫੜੀ ਲਾਇਆ ਕਰੋ ਯਾਰ, ਫੜੀ ਤੇ ਕਮਾਇਆ ਕਰੋ। ਨਹੀਂ ਵੀਰੇ, ਜਦੋਂ ਵੱਡਾ ਕੰਮ ਕਰਨਾ ਨਹੀਂ, ਉਹ ਆਪਾਂ ਉਹ ਕੰਮ ਨਹੀਂ ਕਰ ਸਕਦੇ। ਆਪਾਂ Sangrur ਦੀ ਮੰਡੀ ਛੱਡ ਕੇ ਮਲੇਰਕੋਟਲੇ ਲਈ ਮੰਡੀ ਫੜਦੇ ਹਾਂ, ਕਿਉਂਕਿ 5.5 ਕਿੱਲੇ ਤਦੀ ਲਾਏ ਤੇ ਨਾ Sangrur ਦੀ ਮੰਡੀ ਤਾਂ 20 ਲਿਫਾਫਿਆਂ ਦੀ ਲੋੜ ਹੈ, ਉੱਥੇ ਲਿਜਾਓ ਚਾਹੇ 200 ਲਿਫਾਫਾ ਲੈ ਜਾਓ। ਮਲੇਰਕੋਟਲੇ ਦੀ ਮੰਡੀ 200 ਲਿਫਾਫਾ ਹੀ ਮੰਗਦੀ ਆ, 300 ਵੀ ਮੰਗਦੀ ਆ, 400 ਵੀ ਮੰਗਦੀ ਆ। ਇਹ ਵੇਲੇ ਛੱਡਿਓ, ਲਾਇਓ, ਵਿਕ ਗਿਆ। ਤੇ ਅਸੀਂ ਤਾਂ ਉਹਦੇ ਨਾਲ ਸਰਬੰਧ ਰੱਖਦੇ ਆ, ਸਾਨੂੰ ਹੋਰ ਹੀ ਕਰਨ ਲੱਗ ਜਾਂਦੇ ਨੇ ਲੋਕ ਵਿੱਚ ਖਾਸੇ, ਤੁਸੀਂ ਫੜੀ ਲਾਇਆ ਕਰੋ। ਉਹ ਪਤੰਦਰੋਂ ਅਸੀਂ Sangrur ਦੀ ਮੰਡੀ ਨੂੰ ਵੀ ਛੋਟੀ ਮੰਨਦੇ ਆਂਗੇ ਵੀ ਮਲੇਰਕੋਟਲਾ ਮੰਡੀ ਹੈਗੀ, ਇਹ ਤਾਂ ਪਰਚੂਨ ਵਾਲੀ ਮੰਡੀ ਆ ਗਈ Sangrur ਵਾਲੀ ਤਾਂ। 5 ਲਿਫਾਫੇ ਲੈ ਜਾਓ, 6 ਲਿਫਾਫੇ ਲੈ ਜਾਓ, ਵਿਕ ਜਾਣਗੇ, ਉਹ ਤੋਂ ਬਾਅਦ ਵਿਕਦੇ ਨਹੀਂ।
ਠੀਕ ਹੈ ਜੀ।
ਸਿਸਟਮ ਇਹ ਹੈ, ਮੰਡੀ ਹੈਗੀ ਤਾਂ ਮਲੇਰਕੋਟਲੇ ਦੀ ਆ ਸਵਾਦਦਾਰ, ਤੇ ਉੱਥੇ ਵਿਕੂਗਾ। ਜਿਵੇਂ ਅਸੀਂ ਹੁਣ ਹਲਕੇ ਲਾਵਾਂਗੇ 15 ਕਿੱਲੇ ਖੀਰੇ ਤੇ ਲਾਵਾਂਗੇ, Sangrur ਦੀ ਮੰਡੀ ਚੱਲ ਜੂਗੀ?
ਠੀਕ ਹੈ ਜੀ।
ਠੀਕ ਹੈ,
ਬਿਲਕੁਲ ਨਹੀਂ ਚੱਲਦੀ। ਅਸੀਂ ਮਲੇਰਕੋਟਲੇ ਦੇ ਸਿਰ ਤੇ ਲਾ ਰਹੇ ਹਾਂ।
ਠੀਕ ਹੈ ਜੀ।
ਸਾਡਾ ਸਿਸਟਮ ਇਹ ਆ ਵੀ ਹਾਂ ਘਾਟਾ ਸਾਨੂੰ ਬਹੁਤ ਦਿਖਦਾ, ਕਿ ਉਹ ਸਾਡੇ ਟੈਂਪੂ ਦੋ ਗਏ ਨੇ ਮਲੇਰਕੋਟਲੇ, ਮਲੇਰਕੋਟਲੇ ਬਿਨਾਂ ਪੈਸੇ ਨਹੀਂ ਜੁੜਦਾ। ਜੇ ਉਰੇ ਵੱਧ ਤੋਂ ਵੱਧ ਵੀ ਅਸੀਂ ਲੈ ਜਾਂਗੇ, ਵੱਧ ਤੋਂ ਵੱਧ 10,000 ਇਕੱਠਾ ਕਰ ਲਿਆਵਾਂਗੇ ਅਸੀਂ ਸੰਗਰੂਰੋਂ, 10,000 ਨਾਲ ਕੀ ਕਰ ਲਾਂਗੇ ਜੀ?
ਠੀਕ ਹੈ।
ਉੱਥੋਂ 25 ਤੋਂ 30,000 ਦੀ ਪਰਚੀ ਆਵੇ ਤਾਂ ਇੰਨਾ ਵਾਹਣ ਸਮੂਗਾ ਜੀ।